ਮਨਵਾ ਮੇਰਾ ਮਨ ਲੈ ਹੇ ਸਮਝੂਟ ਜਾਨ ਨਰਾਇਣ ਹੂੰ ਤੁਝ ਨਮੂ ਇਨ ਕਾਰਣ ਹਰਿਆਜ ਜਿਹੜੇ ਦਿਨ ਜਗ ਚੰਦ ਰੋ ਆਏ ਕਿਨ ਦਿਨ ਤੋਂ ਸੋਕਾਰ ਰਉਉ ਪੜਿਆ ਛੇ ਰੀਤ ਥੀ ਨ ਗਣੀ ਬਾਮ ਤੋਂ ਗਮਤੀ ਨਹੀਂ ਸਮਝਣ ਵੇਸੇ ਬਹੁ ਸੰਭੜਿਉ ਸੰਸਾ ਚਤਾ ਸਮਤੀ ਨਹੀਂ ਓਟਪਟੀਆਂ ਟੀ ਗੋਟੀਆਂ ਮਾਂ ਚਿਤ ਜਗ ਡੋੜੇ ਚੜੇ ਕੋਈ ਗਿਆਨ ਨਾ ਇਕ ਬੰਦ ਮੰਦਨ ਇਸ਼ਟ ਪ੍ਰੇਮੇ ਉਗੜੇ ਜੀ ਇਸ਼ਟ ਪ੍ਰੇਮੇ ਉਗੜੇ ਹੇ ਲਾ ਜੇ ਲ ਜਾਣੋ ਜੇਲ ਨਹੀਂ ਆ ਮੇਲ ਸਰਵੇਂ ਜੇਨ ਚ ਮੋਹਨਾ ਵੀ ਬਾਮਈ ਪਣ ਮੰਨੂ ਮੁਸਕੈਲ ਚੈ ਪਉਤੇ ਕਰੇ ਲਾ ਕਰਮ ਨਾ ਨਿਰਵਾਣ ਇਸ਼ਟ ਪ੍ਰੇਮੇ ਉਗੜੇ ਜੀ ਇਸ਼ਟ ਪ੍ਰੇਮੇ ਉਗੜੇ ਤੋ ਹਾਏ ਫਗਣ ਦੀ ਸਾ ਭੂਟੋ ਰੰਕ ਗਹਿਣਾ ਜਾ ਮਨੇ ਸਨਿਆਸ ਕੇ ਸੰਸਾਰ ਮਾਂ ਬੇਸਾਂ ਰਿਓ ਪਾਕੇ ਪਨਹੀਂ ਪਣ ਜੀਵ ਸੁਏ ਜਾਇ ਕਿਆ ਇਹਨੀ ਗਾਟ ਸੋਤੀ ਨਹੀਂ ਜੜੇ મેડેજી ઈષ્ટ્રેમે ઉગડે છે ભગવાન આદિન ભક્ત ને ગોવિંદ નો પણ ગજવ છે પક્ષ ધર છે પ્રેમનો એને નાતી જાતિ નડે ਤੇ ਗਾਨ ਨਾਇਕ ਬੰਦ ਬੰਦਨ ਇਸ਼ਤ ਪੇਲੇ ਉਗੜੇ ਜੀ ਇਸ਼ਤ ਪ੍ਰੇਮੇ ਉਗੜੇ ਤਮੇ ਸਮਝ ਲਈ ਤਾਇ ਮਾਵੋ ਕੈ ਕ ਬਾਣਾ ਗਾਨ ਤੋ ਜਾਣ ਵਾਸ ਤਲਸੰਤੀ ਨਾ ਵਿਨਾ ਕਾਰਣ ਵਾਡ ਦਉ ਜਣੇ ਬੋਤ ਤੋਂ ਜੰਜਾਰ ਮਾ ਪਣ ਜਾਂ ਜਵਾ ਮਾ ਨਹੀਂ ਜੜੇ ਤੇ ਗਣ ਨਾ ਇੱਕ ਮੰਗ ਮੰਦ ਨਾ ਇਸ਼ਤ ਪ੍ਰੇਮੇ ਉਗੜੇ ਜੀ ਇਸ਼ਤ ਪ੍ਰੇਮੇ ਉਗੜੇ ਆਂਦਾਰ ਹੀਣਾ ਆਸ ਅਨੇ ਅਧਿਕਾਰ ਵੀਣ ਆਸਾ ਕਰੇ ਸੁ ਕਾਮ ਇਹਨੋ ਸੁ થਸੇ ਸਮਝ ਨਹੀਂ ਇਹ ਸੁ ਕਰਈ ਜਿਉਆ ਮਾਟੇ ਜਕ ਤੋਂ ਮੋਤਿਆ ਵੀ ਨਹੀਂ ਮੜੇ ਹੈ ਅਗਨ ਨਾਇਕ ਬੰਦ ਬੰਦਨ ਇਸ਼ਟ ਪ੍ਰੇਮੇ ਉਗੜੇ ਜੀ ਇਸ਼ਟ ਪ੍ਰੇਮੇ ਉਗੜੇ ਤੂੰ ਜੁੱਟ ਛੋੜੀ ਗਰਮ ਕਰ ਦੰਗਾਲ ਤਾਮ ਗਇਆ ਪਣ ਤਰਾਂ ਜੀ ਰਹੀ ਕਰ ਮੋਜ ਪਾਲੂ ਪ੍ਰਭੂ ਰਾਕੇ ਜੈ ਆਪਨ ਪਣੀ ਮੇਲੇ ਹੋਵੇਂ ਜਗਦੀਸ਼ ਤਾਰੇ ਜੂ ਉਬੜੇ ਤੇ ਗਾਨ ਮੈਂ ਇੱਕ ਬੰਦ ਮੰਦਨ ਇਸ਼ਟ ਪ੍ਰੇਮੇ ਉਗੜੇ ਜੀ ਇਸ਼ਟ ਪ੍ਰੇਮੇ ਉਗਣੇ ਜੀ ਇਸ਼ਟ ਪ੍ਰੇਮੇ ਉਗਣ ਸਤ ਗੁਰੂ ਨੇ